ਮੈਂ ਠੇਕੇਦਾਰ ਭਗਵਾਨ ਦਾਸ।
ਠੀਕ ਹੈ ਜੀ, ਅੱਜ ਵੱਖ-ਵੱਖ ਸੰਸਥਾਵਾਂ ਇੱਥੇ ਇਕੱਤਰ ਹੋਈਆਂ ਨੇ ਜੀ, ਕਿਸ ਮੋਟਿਵ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ?
ਅੱਜ ਅ, ਇਸ ਕਰਕੇ ਅਸੀਂ ਸਾਰੇ ਭਰਾ ਇਕੱਠੇ ਹੋਏ ਹਾਂ, ਜਿੰਨੀਆਂ ਵੀ ਸਮੂਹ ਸੰਸਥਾਵਾਂ, ਕਿ ਤਿੰਨ ਦਸੰਬਰ ਦਿਨ ਮੰਗਲਵਾਰ ਨੂੰ ਰਹੀਮਪੁਰ ਵਿਖੇ ਅ, ਸੰਤ ਮਹਾਨ ਸੰਤ ਸੰਮੇਲਨ ਕਰਾਇਆ ਜਾ ਰਿਹਾ, ਜਿਹਦੇ ਵਿੱਚ ਅ, ਸਾਡੇ ਬਹੁਤ ਹੀ ਸਮਾਜ ਸਾਡੇ ਸਮਾਜ ਦੇ ਰਹਿਬਰ ਸੰਤ ਨਿਰੰਜਣ ਦਾਸ ਜੀ ਬੱਲਾਂ ਤੋਂ ਉਹ ਸੰਗਤਾਂ ਨੂੰ ਦਰਸ਼ਨ ਦੇਣਗੇ। ਉਹਨਾਂ ਦੇ ਅ, ਉਹ ਸੰਤ ਸੰਮੇਲਨ ਜੋ ਕਰਾਇਆ ਜਾ ਰਿਹਾ, ਉਹਦੇ ਸੰਬੰਧ ਵਿੱਚ ਕੁਝ ਸਾਡੇ ਵੀਰਾਂ ਨੂੰ ਫਲੈਕਸ ਨੂੰ ਲੈ ਕੇ ਇਤਰਾਜ਼ ਸੀਗਾ ਕਿ ਇਹਦੇ ਤੇ ਇਹ ਸਾਈਂ ਜੀ ਦੀ ਫੋਟੋ ਲੱਗੀ ਹੈ। ਔਰ ਅਸੀਂ ਹੱਥ ਜੋੜ ਕੇ ਕਮੇਟੀ ਵੱਲੋਂ, ਮੈਂ ਪੂਰੀ ਪ੍ਰਬੰਧਕੀ ਕਮੇਟੀ ਵੱਲੋਂ ਪੂਰੇ ਹੱਥ ਜੋੜ ਕੇ ਮਾਫੀ ਮੰਗਦਾ ਵੀ ਜੇ ਜਾਣੇ ਅਣਜਾਣੇ ਤੇ ਸਾਡੇ ਤੋਂ ਕੋਈ ਗਲਤੀ ਹੋ ਗਈ ਹੈ, ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਤੇ ਅਸੀਂ ਉਹਦੀ ਮਾਫੀ ਮੰਗਦੇ ਹਾਂ। ਅੱਗੇ ਤੋਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਊਗਾ। ਔਰ ਸੰਗਤ ਨੂੰ ਅਪੀਲ ਹੈ ਕਿ ਉਹ ਹੁੰਮ ਹੁਮਾ ਕੇ ਉੱਥੇ ਆਪਣੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ, ਸਤਿਗੁਰੂ ਰਵਿਦਾਸ ਮਹਾਰਾਜ ਦੀ ਗੁਰਬਾਣੀ ਦੇ ਨਾਲ ਜੁੜਨ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਮੈਂ ਕੱਲ੍ਹ ਵੀ ਮੀਡੀਆ ਵੱਲੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਸੀ ਕਿ ਇੱਕੋ ਹੀ ਭਾਈਚਾਰੇ ਦੇ ਲੋਕ ਆ, ਹੋ ਸਕਦਾ ਹੈ ਵਿਚਾਰਧਾਰਾ ਅਲੱਗ ਹੋਵੇ ਜਾਂ ਧੜੇ ਦੋ ਹੋਣ, ਕਿ ਬੈਠ ਕੇ ਇਸ ਮਸਲੇ ਨੂੰ ਜਿਹੜਾ ਸੁਲਝਾ ਲਿਆ ਜਾਵੇ। ਉਹ ਕਹਿੰਦੇ ਇਹ ਸਾਡੇ ਵੱਲੋਂ ਪਹੁੰਚ ਕੀਤੀ ਵੀ ਗਈ ਸੀਗੀ, ਪਰ ਦੋ ਕੁ ਉਹਨਾਂ ਨੇ ਆਗੂਆਂ ਦੇ ਤੁਹਾਡੇ ਨਾਮ ਲਏ ਆ, ਚਲੋ ਨਾਮ ਤਾਂ ਪਾਰਟੀਕੂਲਰ ਆਪਾਂ ਵੀ ਨਹੀਂ ਲਵਾਂਗੇ। ਕਹਿੰਦੇ ਉਹ ਕਹਿੰਦੇ ਨਹੀਂ ਜੀ, ਅਸੀਂ ਤਾਂ ਇੱਦਾਂ ਹੀ ਕਰਾਂਗੇ, ਜੋ ਕਰਨਾ ਕਰ ਲਓ।
ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਜੇ ਉਹਨਾਂ ਨੇ ਅਪਰੋਚ ਕੀਤੀ ਹੁੰਦੀ ਤਾਂ ਅਸੀਂ ਉਹ- ਜੋ ਮੈਂ ਅੱਜ ਇੱਥੇ ਗੱਲ ਕਹੀ ਆ, ਮੈਂ ਉੱਥੇ ਵੀ ਉਹਨਾਂ ਨੂੰ ਕਹਿ ਦਿੰਦਾ। ਕਿਸੇ ਨੇ ਕਿਸੇ ਕੋਲ ਅਪਰੋਚ ਨਹੀਂ ਕੀਤੀ। ਹਾਂ, ਜੋ ਸਾਡੇ ਧਿਆਨ 'ਚ ਆਇਆ, ਉਹ ਇਹ ਵੀ ਜਿਹੜੇ ਸਾਈਂ ਜੀ ਮਹਾਰਾਜ ਹੈ, ਇਹ ਵੀ ਇੱਕ ਧਾਰਮਿਕ ਸ਼ਖਸੀਅਤ ਹੈ, ਪਰ ਉਹ ਜੇ ਕਿਸੇ ਨੂੰ ਬੁਰਾ ਲੱਗਿਆ ਤਾਂ ਅਸੀਂ ਉਹਦੀ ਮਾਫੀ ਮੰਗਦੇ।
ਨਹੀਂ, ਪਰ ਅਸੀਂ ਜੇ ਧਾਰਮਿਕ ਸ਼- ਸ਼ਖਸੀਅਤ ਆਪਾਂ ਇਹਨਾਂ ਨੂੰ ਉਹਨਾਂ ਨਾਲ ਥੋੜ੍ਹੀ ਕੰਪੇਅਰ ਕਰ ਸਕਦੇ। ਲੱਗਦਾ ਨਹੀਂ ਤੁਹਾਨੂੰ ਕਿ ਹਾਂਜੀ
ਮੰਨ ਲਈ ਗੱਲ, ਇਸੇ ਕਰਕੇ ਅਸੀਂ ਅਸੀਂ ਇਹ ਕਹਿਤਾ ਵੀ ਅਸੀਂ ਇਹਦੀ ਮਾਫੀ ਮੰਗਦੇ ਹਾਂ, ਜੋ ਸਾਡੇ ਤੋਂ ਜਾਣੇ ਅਣਜਾਣੇ 'ਚ ਗਲਤੀ ਹੋਈ ਆ ਕਮੇਟੀ ਤੋਂ, ਉਹਦੀ ਮਾਫੀ ਮੰਗਦੇ ਹਾਂ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਉੱਥੇ ਪਹੁੰਚੋ।
ਠੀਕ ਹੈ। ਹਾਂਜੀ, ਇਹ ਕਿਆ ਨਾਮ ਹੈ ਜੀ ਤੁਹਾਡਾ?
ਪੁਰਸ਼ੋਤਮ ਰਾਜ ਅਹੀਰ।
ਇਹ ਪੁਰਸ਼ੋਤਮ ਜੀ, ਜੋ ਇਹ ਮੈਟਰ ਚੱਲ ਰਿਹਾ, ਇਹਦੇ ਵਿੱਚ ਸੁਣਨ ਦੇ ਵਿੱਚ ਆਇਆ ਕਿ ਡੇਰਾ ਅਹ, ਬੱਲਾਂ ਦੇ ਅਹ, ਸਤਿਕਾਰਯੋਗ ਬਾਬਾ ਜੀ ਵੱਲੋਂ ਦੋਹਾਂ ਧਿਰਾਂ ਨੂੰ ਸ਼ਾਇਦ ਸੱਦਾ ਦਿੱਤਾ ਗਿਆ ਸੀ, ਜੋ ਸਾਡੇ ਸੁਣਨ ਦੇ ਵਿੱਚ ਆਇਆ ਕਿ ਆ ਜਾਓ, ਸਾਡੇ ਇੱਕੋ ਹੀ ਭਾਈਚਾਰੇ ਦਾ ਇਹ ਪ੍ਰੋਗਰਾਮ ਆ, ਕਿ ਪਰਿਵਾਰ ਦੇ ਵਿੱਚ ਦਸ ਬੰਦੇ ਇਕੱਠੇ ਹੋ ਜਾਣ ਤਾਂ ਮਾੜੀ ਮੋਟੀ ਗੱਲ ਹੋ ਜਾਂਦੀ, ਫਿਰ ਤਾਂ ਬਹੁਤ ਵੱਡੇ ਪੱਧਰ ਤੇ ਪ੍ਰੋਗਰਾਮ ਆ। ਕਿਹਾ ਜਾ ਰਿਹਾ ਕਿ ਇੱਕ ਧੜਾ ਪਹੁੰਚਿਆ ਜਾਂ ਦੂਜਾ ਨਹੀਂ ਪਹੁੰਚਿਆ ਜਾਂ ਉੱਥੇ ਇਕੱਤਰ ਇਹ ਨਹੀਂ ਹੋਏ ਨੇ ਜੀ।
ਦੇਖੋ, ਅ, ਸਭ ਤੋਂ ਪਹਿਲਾਂ ਤਾਂ ਜੈ ਗੁਰਦੇਵ, ਧੰਨ ਗੁਰਦੇਵ। ਆਪਣੇ ਹੁਸ਼ਿਆਰਪੁਰ ਦੇ ਵਿੱਚ ਸਾਡੇ ਸੰਤ ਮਹਾਂਪੁਰਖ ਸੰਤ ਨਿਰੰਜਨ ਦਾਸ ਜੀ ਮਹਾਰਾਜ ਬਹੁਤ ਵੱਡੀ ਸ਼ਖਸੀਅਤ ਹੈ, ਬੜੇ ਵੱਡੇ ਸਮਾਜ ਦੀ ਅਗਵਾਈ ਕਰਦੇ ਔਰ ਬਹੁਤ ਵੱਡੀ ਗਿਣਤੀ 'ਚ ਸੰਗਤ ਉਹਨਾਂ ਨਾਲ ਜੁੜੀ ਹੋਈ ਹੈ। ਔਰ ਗੁਰੂ ਮਹਾਰਾਜ ਦੀ ਆਮਦ ਦੀ ਖੁਸ਼ੀ ਦੇ ਵਿੱਚ ਪ੍ਰਬੰਧਕ ਕਮੇਟੀ ਨੇ ਬਹੁਤ ਵੱਡਾ ਪ੍ਰੋਗਰਾਮ ਰੱਖਿਆ, ਜਿਹਦੇ ਵਿੱਚ ਇੰਟਰਨੈਸ਼ਨਲ ਅ, ਕਲਾਕਾਰ ਕਲੇਰ ਕੰਠ ਜੀ ਵੀ ਆ ਰਹੇ ਆ। ਉਹ ਫਲੈਕਸ ਬੋਰਡ ਲੱਗੇ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਚਲੋ ਕੁਝ ਫੋਟੋਆਂ ਦੀ ਜਿਹੜੀ ਗੱਲ ਚੱਲੀ ਹੈ, ਆਪਾਂ ਉਹ ਤੋਂ ਹਟ ਕੇ ਗੱਲ ਕਰਦੇ, ਤੁਹਾਡੇ ਸਵਾਲ ਦਾ ਮੈਂ ਜਵਾਬ ਦਿੰਦਾ। ਪਹਿਲਾਂ ਤਾਂ ਸੰਤ ਮਹਾਂਪੁਰਸ਼ ਜਿਹੜੇ ਆ, ਉਹ ਛੋਟੀਆਂ ਛੋਟੀਆਂ ਗੱਲਾਂ ਦੇ ਉੱਪਰ, ਕਿਉਂਕਿ ਮਹਾਂਪੁਰਖ ਹੈ, ਉਹ ਗੁਰੂ ਮਹਾਰਾਜ ਦੀ ਲੇਬ ਬਾਣੀ ਦਾ ਪ੍ਰਚਾਰ ਕਰਦੇ, ਉਹਨਾਂ ਦੀ ਲੇਬ ਜੁੜੀ ਹੋਈ ਹੈ, ਉਹਨਾਂ ਨੂੰ ਫੋਟੋਆਂ ਦੇ ਨਾਲ ਨਹੀਂ ਲੈਣਾ ਦੇਣਾ ਕਿਹਦੀ ਫੋਟੋ ਕਿੱਥੇ ਕਿਹਦੀ ਨਹੀਂ। ਉਹਨਾਂ ਲਈ ਸੰਗਤ ਹੈ ਸਾਰੀ, ਸੰਗਤ ਸਾਰੀ ਇੱਕ ਸਮਾਨ ਹੈ, ਚਾਹੇ ਉਹ ਕੋਈ ਲੀਡਰ ਹੈ, ਚਾਹੇ ਵਰਕਰ ਹੈ, ਜਾਂ ਫਿਰ ਉਹ ਕੋਈ ਵੀ ਧਾਰਮਿਕ ਸ਼ਖਸੀਅਤ ਹੈਗੀ ਹੈ, ਉਹ ਸੰਤ ਮਹਾਂਪੁਰਸ਼ ਹੈਗੇ।
ਉਹਨਾਂ ਨੇ ਮੈਨੂੰ ਨਹੀਂ ਲੱਗਦਾ ਵੀ ਮਹਾਰਾਜ ਨੇ ਸੱਦਿਆ ਹੋਊਗਾ ਕਿਸੇ ਨੂੰ। ਹਾਂ, ਆਪਣੀ ਮਾਨਸਿਕਤਾ ਹੋਊਗੀ ਦੋਨਾਂ ਧਿਰਾਂ ਦੀ, ਤਾਂ ਦੋਨੋਂ ਧਿਰਾਂ ਉੱਥੇ ਜਾ ਕੇ ਨਤਮਸਤਕ ਹੋਈਆਂ ਹੋਣਗੀਆਂ, ਕਿਉਂਕਿ ਗੱਲ ਮਹਾਰਾਜ ਦੇ ਨਾਲ ਜੁੜੀ ਹੈ, ਮਹਾਰਾਜ ਦੀ ਉਹਨਾਂ ਦੀ ਧਾਰਮਿਕ ਆਸਥਾ ਦੇ ਨਾਲ, ਜਿਹੜੀ ਮੈਂ ਵੀ ਸੁਣੀ ਹੈ ਵੀ ਸਾਡੀ ਧਾਰਮਿਕ ਆਸਥਾ ਨੂੰ ਠੇਸ ਪਹੁੰਚੀ ਹੈ ਵੀ ਮਹਾਰਾਜ ਦੀ ਫੋਟੋ ਦੇ ਨਾਲ ਜਿਹੜੀ ਫੋਟੋ ਲਾਈ ਹੈ। ਉਹ ਖੁਦ ਜਿਹੜਾ ਆ ਡੇਰੇ ਗਏ ਹੋਣਗੇ, ਮਹਾਰਾਜ ਨੂੰ ਨਤਮਸਤਕ ਹੋਏ ਆ। ਤੇ ਜਿਹੜੀ ਧਿਰ ਨੇ ਪ੍ਰੋਗਰਾਮ ਕਰਾਉਣਾ ਆ, ਜਦੋਂ ਕੋਈ ਇਦਾਂ ਦੀ ਗੱਲ ਨਿਕਲਦੀ ਆ, ਦੇਖੋ ਐਡਾ ਵੱਡਾ ਪ੍ਰੋਗਰਾਮ ਹੈ ਹੁਸ਼ਿਆਰਪੁਰ ਦੇ ਵਿੱਚ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨਾਮ ਲੇਵਾ ਸੰਗਤ ਦਾ ਬਹੁਤ ਵੱਡਾ ਪ੍ਰੋਗਰਾਮ ਹੈ, ਔਰ ਜਿਹੜੀ ਕਮੇਟੀ ਕਰਵਾ ਰਹੀ ਹੈ ਉਸ ਕਮੇਟੀ ਦਾ ਵੀ ਫਰਜ਼ ਬਣਦਾ ਸੀਗਾ, ਉਹ ਵੀ ਗਏ ਉੱਥੇ ਮਹਾਰਾਜ ਕੋਲ ਨਤਮਸਤਕ ਹੋਏ ਹੈ ਤੇ ਮਹਾਰਾਜ ਨੇ ਉਹਨਾਂ ਨੂੰ ਵੀ ਆਸ਼ੀਰਵਾਦ ਦਿੱਤਾ ਵੀ ਤੁਸੀਂ ਆਪਣਾ ਪ੍ਰੋਗਰਾਮ ਕਰਾਓ ਜਾ ਕੇ, ਜੇ ਕੋਈ ਆਪਸੀ ਗੱਲਬਾਤ ਹੈਗੀ ਹੈ ਉਹਨੂੰ ਬੈਠ ਕੇ ਤੁਸੀਂ ਕਿਸੇ ਤਰ੍ਹਾਂ ਦਾ ਕਰ ਲਓ। ਪਰ ਅਸੀਂ ਜਦੋਂ ਠੇਕੇਦਾਰ ਭਗਵਾਨ ਦਾਸ ਜੀ ਨੇ ਵੀ ਗੱਲ ਕੀਤੀ ਵੀ ਕੋਈ ਇਹੋ ਜਿਹਾ ਕੋਈ ਮਤਭੇਦ ਨਹੀਂ ਸੀ, ਕੋਈ ਗੱਲਬਾਤ ਨਹੀਂ ਸੀ, ਕੋਈ ਦੋਨੋਂ ਧਿਰਾਂ ਜਿਹੜੀਆਂ ਇਕੱਠੀਆਂ ਨਹੀਂ ਹੋਈਆਂ। ਜੇ ਮੰਨ ਲਓ ਠੇਕੇਦਾਰ ਸਾਹਿਬ ਜੀ ਬੈਠੇ ਆ ਜਾਂ ਮੈਂ ਬੈਠਾ ਜਾਂ ਸਾਡੇ ਵਿਕਾਸ ਜੀ ਜਾਂ ਹੋਰ ਸਾਰੇ ਬਿੰਦਰ ਸਰੋਆ ਜੀ ਮੋਹਤਬਰ ਸਾਥੀ ਸਾਡੇ ਬੈਠੇ ਆ, ਉਹ ਇਸੀ ਵਜ੍ਹਾ ਕਰਕੇ ਬੈਠੇ ਵੀ ਸਾਰਾ ਸਮਾਜ ਇੱਕ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਉਹ ਠੇਕੇਦਾਰ ਸਾਹਿਬ ਨੇ ਕਹਿ ਦਿੱਤਾ ਜੇ ਕਿਸੇ ਨੂੰ ਇਤਰਾਜ਼ ਹੋਇਆ ਜਾਂ ਕਿਸੇ ਦੀਆਂ ਭਾਵਨਿਕ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤਾਂ ਉਹ ਠੇਕੇਦਾਰ ਸਾਹਿਬ ਨੇ ਉਹਨਾਂ ਨੂੰ ਕਿਹਾ, ਕਿਉਂਕਿ ਦੇਖੋ ਉਹ ਵੀ ਧਾਰਮਿਕ ਸ਼ਖਸੀਅਤ ਹੈ, ਉਹ ਮੰਨਣ ਨਹੀਂ ਮੰਨਦੇ ਉਹਨਾਂ ਦਾ ਅਲੱਗ ਜਿਹੜਾ ਹੈ ਉਹ ਗੱਲ ਹੈਗੀ ਹੈ। ਸੋ ਸੰਤ ਮਹਾਂਪੁਰਸ਼ ਜਿਹੜੇ ਉਹ ਸਾਰਿਆਂ ਦੇ ਸਾਂਝੇ ਆ, ਸਾਰਿਆਂ ਨੂੰ ਸਾਂਝਾ ਨਿੱਘਾ ਆਸ਼ੀਰਵਾਦ ਦੇਣ ਆ ਰਹੇ ਹੈ। ਸੋ ਅਸੀਂ ਵੀ ਅੱਜ ਇਸੀ ਕਰਕੇ ਆਏ, ਵੱਡੀ ਗਿਣਤੀ ਜਿਹੜੀ ਸੰਗਤ ਉੱਥੇ ਪਹੁੰਚੇ, ਇਹੋ ਜਿਹੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਮਾਫੀ ਵੀ ਮੰਗ ਲਈ ਗਈ ਹੈ ਤੁਹਾਡੇ ਵੱਲੋਂ ਕਿ ਜੇਕਰ ਠੇਸ ਪਹੁੰਚੀ ਹੈ ਉਹਨਾਂ ਦੀਆਂ ਭਾਵਨਾਵਾਂ ਨੂੰ, ਚਲੋ ਹੁਣ ਲੱਗਦਾ ਹੈ ਕਿ ਉਹਨਾਂ ਨੂੰ ਵੀ ਚਾਹੀਦਾ, ਤੁਹਾਨੂੰ ਵੀ ਚਾਹੀਦਾ ਕਿ ਇਕਜੁੱਟਤਾ ਦਾ ਜਿਹੜਾ ਸਾਨੂੰ ਇੱਕ ਪ੍ਰਗਟਾਵਾ ਕਰਨਾ ਚਾਹੀਦਾ। ਤੇ ਹੁਣ ਮੀਡੀਆ ਰਾਹੀਂ ਕੀ ਉਹਨਾਂ ਨੂੰ ਤੁਸੀਂ ਦੂਜੇ ਧੜੇ ਨੂੰ?
ਦੇਖੋ, ਉਹ ਸਾਡੇ ਭਰਾ ਹੈਗੇ ਆ, ਮਾਫੀ ਦੀ ਗੱਲ ਇਹ ਹੈਗੀ ਆ ਵੀ ਇਹ ਕੋਈ ਪੋਲੀਟੀਕਲ ਜਾਂ ਕੋਈ ਘਰੇਲੂ ਮੁੱਦਾ ਨਹੀਂ ਹੈਗਾ। ਸਾਡੇ ਸੰਤ ਮਹਾਂਪੁਰਸ਼, ਅਸੀਂ ਵੀ ਉਹਨਾਂ ਨੂੰ ਨਤਮਸਤਕ ਹੁੰਦੇ, ਉਹ ਵੀ ਨਤਮਸਤਕ ਹੁੰਦੇ ਆ। ਜਿਹੜਾ ਮਾਫੀ ਮੰਗਣ ਵਾਲਾ ਉਹ ਹਮੇਸ਼ਾ ਵੱਡਾ ਹੁੰਦਾ, ਕਿਉਂਕਿ ਅਸੀਂ ਸਾਰੇ ਸਮਾਜ ਨੂੰ ਇੱਕ ਕਰਨ ਵਾਲੇ ਆ। ਔਰ ਭਗਵਾਨ ਦਾਸ ਜੀ ਦਾ ਵੀ ਰੋਲ ਹਮੇਸ਼ਾ ਇਹੀ ਰਿਹਾ। ਔਰ ਜਿਹੜੇ ਸੰਤ ਮਹਾਂਪੁਰਸ਼ ਦਾ ਪ੍ਰੋਗਰਾਮ ਕਰਵਾ ਰਹੇ ਆ, ਜਿਹੜੀ ਜਥੇਬੰਦੀ ਹੈ, ਉਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਉਹ ਫਲੈਕਸ ਬੋਰਡ ਲਾਉਣ ਦਾ ਮਤਲਬ ਇਹ ਹੁੰਦਾ ਵੀ ਪਬਲਿਕ ਨੂੰ, ਆਉਂਦੇ ਜਾਂਦੇ ਰਾਹਗੀਰਾਂ ਨੂੰ, ਸਾਰਿਆਂ ਨੂੰ ਨਹੀਂ ਮਿਲ ਹੋ ਸਕਦਾ, ਸਾਰਿਆਂ ਨੂੰ ਪਤਾ ਲੱਗੇ ਵੀ ਸਾਡੇ ਸੰਤ ਮਹਾਂਪੁਰਸ਼ ਆ ਰਹੇ ਹੈ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਉਹਨਾਂ ਦੀ ਨਾਮ ਲੇਵਾ ਸੰਗਤ ਹੈਗੀ ਹੈ। ਉਹ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਵੀ ਸਾਰੀ ਸੰਗਤ ਨੂੰ ਪਤਾ ਲੱਗੇ ਸੰਤ ਆ ਰਹੇ ਹੈ, ਉਹਨਾਂ ਨੂੰ ਇੱਕ ਸੁਨੇਹਾ ਦੇਣ ਲਈ ਜਿਹੜੇ ਫਲੈਕਸ ਬੋਰਡ ਜਿਹੜੇ ਉਹ ਲਾਏ ਗਏ ਸੀਗੇ। ਹੋਰ ਜਿਹੜੀ ਕੋਈ ਮਤਲਬ ਇਦਾਂ ਦੀ ਕੰਟਰੋਵਰਸੀ ਵਾਲੀ ਜਾਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ।